25 ਸਾਲਾਂ 'ਚ ਤੀਜੀ ਵਾਰ ਟੁੱਟਿਆ ਬਾਸਮਤੀ ਦੀ ਕਾਸ਼ਤ ਦਾ ਰਿਕਾਰਡ। ਪੰਜਾਬ, ਜਿਸ ਨੇ ਦੁਨੀਆ ਭਰ 'ਚ ਆਪਣੇ ਗੁਣਾਂ ਦਾ ਝੰਡਾ ਬੁਲੰਦ ਕੀਤਾ ਹੈ, ਖਾਸ ਕਰਕੇ Amritsar ਜ਼ਿਲ੍ਹੇ ਦੀ ਬਾਸਮਤੀ 950 ਅਮਰੀਕੀ ਡਾਲਰ ਦੀ ਘੱਟੋ-ਘੱਟ ਬਰਾਮਦ ਕੀਮਤ ਹਟਾਏ ਜਾਣ ਤੋਂ ਬਾਅਦ ਮੁੜ ਸੁਰਖੀਆਂ 'ਚ ਹੈ। ਨਿਰਯਾਤ ਅਤੇ ਕਾਸ਼ਤ ਵਿੱਚ ਮੁਸ਼ਕਲਾਂ ਆਈਆਂ, ਪਰ ਫਿਰ ਵੀ ਕਿਸਾਨਾਂ ਦਾ ਰੁਝਾਨ ਵੱਧ ਰਿਹਾ ਹੈ। ਜੇਕਰ 25 ਸਾਲਾਂ ਦੇ ਅੰਕੜਿਆਂ ਤੇ ਨਜ਼ਰ ਮਾਰੀਏ ਤਾਂ ਦੋ ਸੀਜ਼ਨਾਂ ਤੋਂ ਬਾਅਦ ਇਸ ਵਾਰ Amritsar ਦੀ ਸਭ ਤੋਂ ਵੱਧ 6,71,000 ਹੈਕਟੇਅਰ ਰਕਬੇ 'ਚ ਖੇਤੀ ਹੋਈ ਹੈ। ਹੁਣ Amritsar ਸੂਬੇ ਵਿੱਚ ਬਾਸਮਤੀ ਹੇਠਾਂ ਸਭ ਤੋਂ ਵੱਧ ਰਕਬਾ ਲੈਣ ਵਾਲਾ ਜ਼ਿਲ੍ਹਾ ਬਣ ਗਿਆ ਹੈ। Amritsar ਉਤਪਾਦ ਵਿੱਚ ਪਹਿਲਾਂ ਹੀ ਨੰਬਰ 1 ਹੈ। ਇਸ ਸਾਲ ਬਾਸਮਤੀ ਹੇਠਾਂ ਰਕਬਾ 1,46,000 ਲੱਖ ਹੈਕਟੇਅਰ ਹੈ, ਜਦੋਂ ਕਿ ਮੁਕਤਸਰ ਵਿੱਚ 1,10,000 ਹੈਕਟੇਅਰ, ਫਾਜ਼ਿਲਕਾ ਵਿੱਚ 84,900 ਹੈਕਟੇਅਰ, ਤਰਨਤਾਰਨ ਵਿੱਚ 72,500 ਹੈਕਟੇਅਰ ਅਤੇ ਪਟਿਆਲਾ, ਮੋਗਾ, ਸੰਗਰੂਰ, ਮੋਗਾ, ਫਿਰੋਜ਼ਪੁਰ, ਬਰਨਾਲਾ, ਮਾਨਸਾ ਵਿੱਚ 35 ਤੋਂ 60,000 ਹੈਕਟੇਅਰ ਰਕਬਾ ਹੈ। ਇਸ ਦੇ ਨਾਲ ਹੀ ਵਿਗਿਆਨੀਆਂ ਨੇ ਬਾਸਮਤੀ 1509, 1692, 1121, 1885 ਦੀਆਂ ਕਈ ਕਿਸਮਾਂ ਦੀ ਖੋਜ ਕੀਤੀ ਹੈ। ਆੜ੍ਹਤੀਆ ਆਗੂ ਅਮਨਦੀਪ ਸਿੰਘ ਛੀਨਾ, ਨਰਿੰਦਰ ਕੁਮਾਰ ਬਹਿਲਾ ਦਾ ਕਹਿਣਾ ਹੈ ਕਿ ਬਾਸਮਤੀ ਦੀ ਫਸਲ ਬੀਜਣ ਨਾਲ ਜ਼ਮੀਨ ਹੇਠਲੇ ਪਾਣੀ ਦੀ ਬਚਤ ਹੁੰਦੀ ਹੈ। ਕਈ ਬਿਮਾਰੀ ਰੋਕਥਾਮ ਲਈ ਹੋਰ ਖਰਚੇ ਵੀ ਨਾਮੁਮਕਿਨ ਹੁੰਦੇ ਨੇ। ਪ੍ਰਤੀ ਹੈਕਟੇਅਰ ਝਾੜ 25 ਸਾਲ ਪਹਿਲਾਂ 2328 ਕਿਲੋਗ੍ਰਾਮ ਸੀ, ਜਦੋਂ ਕਿ 2009-10 ਵਿੱਚ 3881 ਕਿਲੋਗ੍ਰਾਮ, 2012 ਤੇ 13 ਵਿੱਚ 4035 ਕਿਲੋਗ੍ਰਾਮ ਸੀ ਤੇ ਵਰਤਮਾਨ ਵਿੱਚ ਇਹ 4800 ਤੋਂ 4900 ਕਿਲੋਗ੍ਰਾਮ ਹੈ। ਦੇਸ਼ ਨੂੰ 2023 ਤੇ 24 ਵਿੱਚ 5.8 ਬਿਲੀਅਨ ਡਾਲਰ ਦਾ ਵਿਦੇਸ਼ੀ ਮੁਦਰਾ ਪ੍ਰਾਪਤ ਹੋਇਆ ਹੈ। 1990 ਵਿੱਚ ਨਿਰਯਾਤ ਸਿਰਫ 276 ਕਰੋੜ ਸੀ ਅਤੇ 2020 ਅਤੇ 21 ਵਿੱਚ ਇਹ 29,849 ਕਰੋੜ ਰੁਪਏ ਸੀ। ਤਿੰਨ ਦਹਾਕਿਆਂ ਵਿੱਚ 180 ਗੁਣਾ ਵੱਧ ਕੇ 2024 ਵਿੱਚ 48 ਲੱਖ 349 ਪੁਆਇੰਟ ਕਰੋੜ ਰੁਪਏ ਹੋ ਗਿਆ। 2023 ਤੇ 24 ਸੀਜ਼ਨ ਵਿੱਚ ਦੇਸ਼ ਤੋਂ 5.8 ਬਿਲੀਅਨ ਅਮਰੀਕੀ ਡਾਲਰ ਦੀ ਬਾਸਮਤੀ ਬਰਾਮਦ ਕੀਤੀ ਗਈ ਹੈ। ਕਿਰਤੀ ਕਿਸਾਨ ਯੂਨੀਅਨ ਦੇ ਆਗੂ ਜਤਿੰਦਰ ਸਿੰਘ ਚੀਨਾ ਦਾ ਕਹਿਣਾ ਹੈ, ਦੇਸ਼ ਹਰ ਸਾਲ ਬਰਾਮਦ ਹੋਣ ਵਾਲੀ ਬਾਸਮਤੀ ਦਾ 40% ਹਿੱਸਾ ਇਕੱਲੇ ਪੰਜਾਬ ਦਾ ਹੈ। ਇਸ ਵਿੱਚ 70% Amritsar, ਤਰਨਤਾਰਨ, ਗੁਰਦਾਸਪੁਰ ਜ਼ਿਲ੍ਹੇ ਸ਼ਾਮਿਲ ਨੇ।
ਖਾਸ ਗੱਲ ਇਹ ਹੈ ਕਿ ਅਮਰੀਕਾ ਦੇ ਨਾਲ-ਨਾਲ ਸਾਊਦੀ ਅਰਬ, ਈਰਾਨ ਅਤੇ ਇਰਾਕ ਵੀ ਸਾਡੀ ਬਾਸਮਤੀ ਦਾ ਪ੍ਰਸ਼ੰਸਕ ਹੈ। ਕੇਂਦਰ ਨੂੰ ਇਸ ਨੂੰ ਸਰਕਾਰੀ ਖਰੀਦ ਵਿੱਚ ਸ਼ਾਮਿਲ ਕਰਨਾ ਚਾਹੀਦਾ ਹੈ। ਕਿਸਮ ਦੇ ਆਧਾਰ ਤੇ ਘੱਟੋ-ਘੱਟ ਸਮਰਥਨ ਮੁੱਲ 5000 ਰੁਪਏ ਤੋਂ 6000 ਰੁਪਏ ਪ੍ਰਤੀ ਕੁਇੰਟਲ ਤੱਕ ਹੋਣਾ ਚਾਹੀਦਾ ਹੈ।